ਸੰਤ ਭਿੰਡਰਾਂ ਵਾਲੇ ਬਾਰੇ ਲੋਕਾਂ ਦੇ ਕੋਈ ਖਿਆਲ ਹੋਵੇ, ਮੈਂ ਚਾਹੇ ਕੋਈ ਬੁਰਾ ਮਨਾਵੇ ਕੋਈ ਚੰਗਾ, ਮੈਂ ਉਹਨੂੰ ਇੱਕ ਸੌ ਚੋਂ ਸੌ ਨੰਬਰ ਲੈਣ ਵਾਲਾ ਕਮਿਟਡ ਪੱਕਾ ਸਿੱਖ, ਗੁਰਬਾਣੀ ਦੇ ਰਸੀਏ, ਅਧਿਐਨਕਾਰੀ ਹਸਤੀ ਮੰਨਦਾ। ਸੰਤ ਲੌਂਗੋ ਭਿੰਡਰਾਂ ਵਾਲਾ ਸਾਹਿਬ ਨੂੰ ਗੁੱਸਾ ਜ਼ਿਆਦਾ ਆ ਗਿਆ ਕਿ ਉਹਦੇ ਵਿੱਚ ਕੁਛ ਅਨਸਰ ਇਹੋ ਜਿਹੇ ਆ ਗਏ। ਲੇਕਿਨ ਮੈਂ ਅੱਜ ਬਾਂਹ ਚੱਕ ਕੇ ਕਹਿਣਾ, ਤਿੰਨ ਜੂਨ ਦੀ ਸ਼ਾਮ ਕੋਈ ਕਿੰਨੀਆਂ ਗੱਲਾਂ ਕਰੇ, ਮੈਂ ਆਪਦਾ ਲਾਇਲ ਸੀ ਉਹਨਾਂ ਨਾਲ। ਤਿੰਨ ਜੂਨ ਦੀ ਸ਼ਾਮ ਨੂੰ ਮੈਨੂੰ ਸੱਦਿਆ ਅਕਾਲ ਤਖਤ 'ਤੇ, ਅਤੇ ਨਾਲੇ ਮੈਨੂੰ ਕਹਿੰਦੇ ਰਾਮੂਵਾਲੀਆ ਤਿਆਰ ਹੋ ਜਾ, ਤੜਕੇ ਹਮਲਾ ਹੋ ਜਾਣਾ। ਤਿੰਨ ਜੂਨ ਚੁਰਾਸੀ। ਮੈਂ ਕਿਹਾ ਜੀ ਸੰਤ ਭਿੰਡਰਾਂ ਵਾਲੇ। ਮੈਂ ਕਿਉਂ ਜੀ? ਕਹਿੰਦੇ ਹੋਵੇ ਸਾਹਮਣੇ ਚੌਕੀ, ਇੱਥੇ ਖਾਕੀ ਵਰਦੀਆਂ ਵਾਲੇ ਸੀ, ਘੰਟਾ ਹੋ ਗਿਆ ਉਤਰ ਕੇ ਹਰੀਆਂ ਵਾਲੇ ਆ ਗਏ ਉਹ ਸਾਹਮਣੇ, ਹੁਣ ਸਵੇਰੇ ਹਰੀਆਂ ਵਾਲੇ ਇੱਥੇ ਵੀ ਹੋਣਗੇ। ਮੈਂ ਕਿਹਾ ਮੈਂ ਇਹਨਾਂ ਨੂੰ ਦੱਸਦਾ। ਕਹਿੰਦੇ ਦੱਸ ਦਿਓ।
ਤੁਹਾਡੀ ਲਾਈਨ ਪੀਸ ਵਾਲੀ ਸੀ, ਉਹਨਾਂ ਦੀ ਆਰਮਡ ਲਾਈਨ ਸੀ।
ਉਹਦੇ ਬਾਰੇ ਉਹਦੇ ਬਾਰੇ ਸਿਰਫ ਆਹ ਗੱਲ
ਕਦੇ ਇਹਨੂੰ ਲੈ ਕੇ ਕੋਈ ਡਿਸਕਸ਼ਨ ਹੋਈ ਕਿ ਆਪਾਂ ਪੰਜਾਬ ਕਿਸ ਤਰ੍ਹਾਂ ਜਾਂ ਸਿੱਖ ਕਿਸ ਤਰ੍ਹਾਂ, ਕੋਈ ਨੈਗੋਸ਼ੀਏਸ਼ਨ ਹੋਣੀ ਚਾਹੀਦੀ ਹੈ, ਜਾਂ ਇਹ ਜੋ ਸਾਰਾ ਮਾਹੌਲ ਸੀ ਉਹ 'ਚ ਕਦੇ ਹੋਈ ਤੁਹਾਡੀ ਗੱਲ?
ਮੈਂ ਇਕੱਲਿਆਂ ਨਾਲ ਇੱਕ ਦਿਨ ਗੱਲ ਕੀਤੀ, ਮੈਂ ਕਿਹਾ ਜੀ ਇਹ ਟਕਰਾਓ ਇਹ ਜ਼ਿਆਦਾ ਹੁੰਦਾ ਜਾਂਦਾ। ਕਹਿੰਦੇ ਨਹੀਂ, ਇਹ ਉਹਦਾ ਉਹ ਭਾਣਾ ਹੈ, ਦਸਵੇਂ ਪਾਤਸ਼ਾਹ ਨੂੰ ਮਨਜ਼ੂਰ ਹੈ। ਪਰ ਆਪਣੇ ਮੇਰੀ ਜ਼ਰੂਰਤ ਵੀ ਨਹੀਂ ਪਈ ਵੀ ਮੈਂ ਉਹਨਾਂ ਨਾਲ ਬਹੁਤੀਆਂ ਗੱਲਾਂ ਕਰਾਂ, ਮੈਂ ਕੀਤੀ ਨਹੀਂ।
ਅਟੈਕ ਸ਼ੁਰੂ ਹੋ ਗਿਆ, ਜਿਹੜੀ ਇਹ ਪੀਸਫੁਲ ਲੀਡਰਸ਼ਿਪ ਸੀਗੀ, ਤੁਸੀਂ ਸੀ ਜਿਹੜੇ ਸੰਤ ਲੌਂਗੋਵਾਲ ਵਾਲੀ ਜਿਹੜੀ ਧਿਰ ਸੀਗੀ, ਇਹਨੇ ਕੋਸ਼ਿਸ਼ ਨਹੀਂ ਕੀਤੀ ਸੈਂਟਰ ਨਾਲ ਉਦੋਂ ਕਰਨ ਦੀ ਕਿ ਇਹਨੂੰ ਆਪਾਂ ਰੋਕਿਆ ਜਾਵੇ?
ਹਾਂ ਹਾਂ, ਉਹ ਉੱਥੇ ਸੀ ਪਹਿਲਾਂ। ਹੂੰ ਨਹੀਂ, ਕੋਈ ਨਹੀਂ, ਕੋਈ ਸੈਂਟਰ ਕਰਨਾ ਵੀ ਨਹੀਂ ਚਾਹੁੰਦਾ ਇਹਨਾਂ ਨਾਲ। ਬਹੁਤ ਸੰਤ ਭਿੰਡਰਾਂ ਵਾਲੇ ਬਾਰੇ ਲੋਕਾਂ ਦੇ ਕੋਈ ਖਿਆਲ ਹੋਵੇ, ਮੈਂ ਚਾਹੇ ਕੋਈ ਬੁਰਾ ਮਨਾਵੇ ਕੋਈ ਚੰਗਾ, ਮੈਂ ਉਹਨੂੰ ਇੱਕ ਸੌ ਚੋਂ ਸੌ ਨੰਬਰ ਲੈਣ ਵਾਲਾ ਕਮਿਟਡ ਪੱਕਾ ਸਿੱਖ, ਗੁਰਬਾਣੀ ਦਾ ਰਸੀਆ ਔਰ ਗੁਰਬਾਣੀ ਦਾ ਅਧਿਐਨਕਾਰੀ, ਰਸੀਏ ਕਹਿਣਾ ਮੈਂ, ਰਸੀਆ ਕਹਿ ਬੈਠਾ, ਗੁਰਬਾਣੀ ਦੇ ਰਸੀਏ ਅਧਿਐਨਕਾਰੀ ਹਸਤੀ ਮੰਨਦਾ। ਅਤੇ ਅਸਲ ਵਿੱਚ ਆਉਂਦੇ ਸੀ ਪੱਤਰਕਾਰ ਵਰਲਡ ਚੋਂ, ਬੀ ਬੀ ਸੀ ਅਤੇ ਵੋਇਸ ਆਫ ਅਮੈਰੀਕਾ ਅਤੇ ਬਹੁਤ ਵੱਡੇ ਵੱਡੇ ਆਉਂਦੇ ਸੀਗੇ। ਤਾਂ ਉਹ ਜਦੋਂ ਜਵਾਬ ਦਿੰਦੇ ਸੀ ਤਾਂ ਮੈਨੂੰ ਸੱਦਦੇ ਸੀ ਅੰਗਰੇਜ਼ੀ 'ਚ, ਕਿਉਂਕਿ ਮੇਰੀ ਮਾੜੀ ਮੋਟੀ ਮੈਂ ਆਪਣੀ ਜ਼ਿੰਦਗੀ 'ਚ ਟ੍ਰੇਨਿੰਗ ਲਈ ਵੀ ਜਿਹੜੀ one must have perfect command over the terminology of English and as well as pronunciation. I, I had always been trying to convey in appropriate language, brief language, English ਜਿਹੜੀ ਹੈ ਉਵੇਂ ਬੋਲ ਬਾਲ ਕੇ ਉਹਨੂੰ ਫਿਰ ਸਾਰੇ ਸੁਣਦੇ ਸੀ।
ਅੱਛਾ। ਹੂੰ ਹੂੰ
ਅਤੇ ਉਹਦੇ ਵਿੱਚ ਜਿਹੜਾ ਉਹ ਕੀ ਮਾਰਕ ਟੁੱਲੂ ਟਾਲੀ ਵਗੈਰਾ, ਉਹ ਸਭ ਹਿੰਦੀ ਵੀ ਜਾਣਦੇ ਸੀ ਪਰ ਮੇਰੇ ਰਾਹੀਂ ਕਨਫਰਮ ਕਰਦੇ ਸੀ। ਉਹਦੇ ਮੈਂ ਉੱਥੇ ਰਿਹਾ।
ਸਤੀਸ਼ ਜੈਕਬ, ਮਾਰਕ ਟਲੀ, ਇਹ ਸਾਰੇ।
ਸਾਰੇ ਜੀ ਜਿੰਨੇ ਵੱਡੇ ਵੱਡੇ ਬਸ ਸਭ ਆਉਂਦੇ ਰਹੇ, ਵੱਡੇ ਵੱਡੇ ਸਾਰੀਆਂ ਵੋਇਸ ਆਫ ਅਮੈਰੀਕਾ ਆਉਂਦਾ ਸੀ।
ਹੂੰ ਹੂੰ ਹੂੰ
ਅਸਲ ਵਿੱਚ ਚਲੋ ਮੈਨੂੰ ਤੁਸੀਂ ਗੱਲ, ਬਹੁਤ ਅਫਸੋਸ ਹੈ ਕਿ ਉਹ ਚੁਰਾਸੀ ਵਾਲਾ ਕਾਂਡ ਹੋਇਆ ਅਤੇ ਉਦੋਂ ਸਿੱਖਾਂ ਨੂੰ ਜਿਹੜੀ ਉਹਨਾਂ ਦਾ ਮਾਨਵਤਾ ਦਾ ਸਰੂਪ ਹੈ, ਉਹਦੀ ਥਾਂ 'ਤੇ ਸੰਤ ਲੋਂਗੂ ਭਿੰਡਰਾਂ ਵਾਲਾ ਸਾਹਿਬ ਨੂੰ ਗੁੱਸਾ ਜ਼ਿਆਦਾ ਆ ਗਿਆ ਕਿ ਉਹਦੇ ਵਿੱਚ ਕੁਛ ਅਨਸਰ ਇਹੋ ਜਿਹੇ ਆ ਗਏ। ਲੇਕਿਨ ਮੈਂ ਅੱਜ ਬਾਂਹ ਚੱਕ ਕੇ ਕਹਿਣਾ, ਕੋਈ ਮੈਨੂੰ ਇਹ ਨਹੀਂ ਹੁਣ ਸੁਰਗਾਂ 'ਚ ਵਾਸਾ ਉਹਨਾਂ ਦਾ, ਉਹ ਕਦੇ ਮੈਂ ਆਪਦੇ ਮੂੰਹੋਂ ਰਗੜਾ ਕੱਢ ਗੱਲਾਂ ਪ੍ਰਾਈਵੇਟ ਕਰਦੇ ਮੈਂ ਨਹੀਂ ਸੁਣੇ, ਬਲਕਿ ਮੈਂ ਉਹਨਾਂ ਦਾ ਨਾਂ ਨਹੀਂ ਸੀ ਲੈਂਦਾ ਸਟੇਜ 'ਤੇ ਬਹੁਤਾ। ਅਤੇ ਇੱਕ ਦਿਨ ਮੈਂ ਜ਼ਰੂਰ ਇਹ ਗੱਲ ਦੱਸਣੀ ਹੈ, ਮੈਨੂੰ ਕਹਿੰਦੇ ਕਿ ਕੀ ਕਰਦਾ? ਮੈਂ ਕਿਹਾ ਜੀ ਮੈਂ ਤੁਹਾਡੇ ਨਾਲ ਕਿਤੇ ਇਕੱਲਿਆਂ ਬਹਿਣਾ। ਕਹਿੰਦੇ ਅੱਜ ਦੁਪਹਿਰੇ ਰੋਟੀ ਮੇਰੇ ਨਾਲ ਖਾਈਂ। ਮੈਨੂੰ ਇਕੱਲਿਆਂ ਨੂੰ ਸੱਦ ਲਿਆ। ਉਦੋਂ ਮੈਂ ਡਰ ਗਿਆ, ਮੈਂ ਕਿਹਾ ਵੀ ਇਹ ਤਾਂ ਪੜਾਕੇ ਪੈਣਗੇ। ਤਰਾਸੀ ਕੁ ਜੇ ਦੀ ਗੱਲ ਹੈ, ਬਿਆਸੀ ਤਰਾਸੀ, ਵੀ ਗੁੱਸੇ ਹੋਏ ਵੇ। ਮੈਨੂੰ ਪ੍ਰਸ਼ਾਦਾ ਛਕਾਇਆ ਅਤੇ ਮੈਨੂੰ ਕਹਿੰਦੇ ਤੇਰੇ ਨਾਲ ਸਾਡੀ ਸਕੀਰੀ ਹੈ। ਮੈਂ ਕਿਹਾ ਮੈਨੂੰ ਪਤਾ ਨਹੀਂ ਮਹਾਂਪੁਰਸ਼ੋ। ਕਹਿੰਦੇ ਕਿਵੇਂ? ਕਹਿੰਦੇ ਉਹ ਹੈਗੇ ਆ ਮੋਟੀ ਲੱਤ ਵਾਲੇ ਵੱਜਦੇ ਆ, ਕਿਹਨਾਂ ਦਾ ਨਾਂ ਲਿਆ ਸੀ, ਵੱਡੇ ਰਾਮੂ ਵਾਲੇ, ਨਾਂ ਭੁੱਲ ਗਿਆ ਉਹ, ਮੈਨੂੰ ਪਤਾ ਕੌਣ ਆ ਉਹ। ਉਹ ਗਿੱਲ ਹੀ ਉਹ ਵੀ ਸਾਡੇ ਤਿੰਨੇ ਪਿੰਡ ਗਿੱਲਾਂ ਦੇ ਆ। ਮੈਨੂੰ ਕਹਿੰਦੇ ਤੂੰ ਮੇਰੀ ਭੂਆ ਦਾ ਪੁੱਤ ਵੀ ਹੈ। ਫਿਰ ਮੈਂ ਤਾਂ ਹੈਰਾਨ ਹੋ ਗਿਆ, ਬੰਦ ਇੱਕ ਗੱਲਾਂ ਪਿੰਡਾਂ ਦੀਆਂ ਕਰਨ ਲੱਗ ਗਏ। ਰੋਡਿਆਂ ਤੋਂ ਮੈਂ ਚਿੜਕ ਕੇ ਜਾਂਦਾ ਸੀ, ਚਿੜਕੋਂ ਰਾਮੂ ਵਾਲੇ ਜਾਂਦਾ ਸੀ। ਉਹਨਾਂ ਦੀ ਸਕੀ ਭੂਆ ਰਾਮੂ ਵਾਲੇ ਵਿਆਹੀ ਹੈ। ਸਾਡੇ ਪਿੰਡ ਦਾ ਅਤੇ ਪੁਰਾਣੇ ਰਾਮੂ ਵਾਲੇ ਦਾ ਇਹ ਇੱਕ ਕਿਲੋਮੀਟਰ ਦਾ ਫਰਕ ਹੈ। ਹਰ ਚੌਕਾ ਤਿੰਨੇ ਰਾਮੂ ਵਾਲਾ, ਹਰ ਚੌਕਾ ਰਾਮੂ ਵਾਲਾ ਕਲਾਂ, ਰਾਮੂ ਨਵਾਂ, ਮੈਂ ਨਵੇਂ ਨਵੇਂ ਰਾਮੂ ਵਾਲੇ। ਉਹ ਕਹਿੰਦੇ, ਮੈਂ ਕਿਹਾ ਜੀ ਹਜੂਰੇ ਕੇ? ਕਹਿੰਦਾ ਹਜੂਰਾ ਸਾਹਿਬ ਮੇਰਾ ਫੁੱਫੜ ਹੈ। ਮੈਂ ਕਿਹਾ ਜੀ ਜੇ ਗੁੱਸਾ ਨਾ ਕਰੋ, ਕਮਰੇ 'ਚ ਇਕੱਲੇ ਬੈਠੇ ਆ ਸੰਤ ਲੋਕ ਭਿੰਡਰਾਂ ਵਾਲਾ ਸਾਹਿਬ। ਮੈਂ ਕਿਹਾ ਜੀ ਉਹ ਮੋਟੀ ਲੱਤ ਵਾਲੇ? ਕਹਿੰਦਾ ਉਹੀ ਮੇਰਾ ਫੁੱਫੜ ਹੈ। ਮੈਂ ਕਿਹਾ ਜੀ ਫਿਰ ਮੇਰਾ ਉਹ ਤਾਇਆ ਲੱਗਦਾ। ਕਹਿੰਦਾ ਅੱਛਾ ਇੱਕੋ ਤੁਸੀਂ? ਹਾਂ। ਬਾਈ ਗੋਡ ਇੰਨੇ ਲਿਬਰਲ ਸੀ, ਮੇਰੇ ਮੋਢੇ 'ਤੇ ਹੱਥ ਲਾ ਕਹਿੰਦੇ ਫੇਰ ਹੁਣ ਕਵਾਂ ਭੂਆ ਦਾ ਪੁੱਤ ਹੈ। ਜਾਣੀ ਉਹਨਾਂ ਨੇ ਆਪਣੀ ਹਸਤੀ, ਸ਼ਕਤੀ ਅਤੇ ਪਦਵੀ ਦਾ ਬਹੁਤਾ ਧਿਆਨ ਨਹੀਂ ਦਿੱਤਾ, ਪਰਿਵਾਰਕ ਗੱਲਾਂ ਕੀਤੀਆਂ। ਮੈਨੂੰ ਇਹ ਲੱਗਦਾ ਵੀ ਉਹ ਉਹਨਾਂ ਨਾਲ ਗੱਲਬਾਤ ਜਿਹੜੀ ਕਰਨ ਵਿੱਚ ਫਰਕ ਰਹਿ ਗਿਆ ਥਾਵਾਂ 'ਤੇ, ਜਾਂ ਗੁੱਸੇ ਬਹੁਤੇ ਸੀਗੇ, ਜਾਂ ਉਹ ਕਨਵਿੰਸ ਹੋ ਗਏ ਵੀ ਦੇਸ਼ ਹੈ ਇੱਥੇ ਨਹੀਂ ਹੋਣਾ, ਇਹੋ ਜਿਹੀ ਗੱਲਾਂ। ਲੇਕਿਨ ਪ ਇਹਨੂੰ ਏਅਰ ਮਾਰਸ਼ਲ ਅਰਜਨ ਸਿੰਘ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਮੈਂ ਨਾਲ ਜਾਂਦਾ ਸੀ। ਕੁਲਦੀਪ ਨਈਅਰ ਨਾਲ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਮੈਂ ਨਾਲ ਜਾਂਦਾ ਸੀ। ਪੱਤਰਕਾਰ ਜਦੋਂ ਸੀ ਸਾਦੇ ਹੀ ਮੈਨੂੰ ਸੀ। ਜਿਹੜਾ ਤਿੰਨ ਜੂਨ ਦੀ ਸ਼ਾਮ ਕੋਈ ਕਿੰਨੀਆਂ ਗੱਲਾਂ ਕਰੇ, ਮੈਂ ਆਪਦਾ ਲਾਇਲ ਸੀ ਉਹਨਾਂ ਨਾਲ। ਤਿੰਨ ਜੂਨ ਦੀ ਸ਼ਾਮ ਨੂੰ ਮੈਨੂੰ ਸੱਦਿਆ ਅਕਾਲ ਤਖਤ 'ਤੇ।
ਤੇ ਨਾਲੇ ਮੈਨੂੰ ਕਹਿੰਦੇ, ਰਾਮੂਵਾਲੀਆ ਤਿਆਰ ਹੋ ਜਾ, ਤੜਕੇ ਹਮਲਾ ਹੋ ਜਾਣਾ। ਤਿੰਨ ਜੂਨ ਚੁਰਾਸੀ। ਮੈਂ ਕਿਹਾ ਜੀ ਸੰਤ ਭਿੰਡਰਾਂ ਵਾਲੇ? ਮੈਂ ਕਿਉਂ ਜੀ? ਕਹਿੰਦੇ ਉਹ ਵੇ ਸਾਹਮਣੇ ਚੌਕੀ ਜੀ, ਉਹ ਕੋਲੇ ਬੈਠੇ ਸੀ ਪੱਤਰਕਾਰ ਪੰਦਰਾਂ ਵੀ ਵੱਡੇ ਵੱਡੇ। ਕਹਿੰਦੇ ਉਹ ਵੇ ਸਾਹਮਣੇ ਚੌਕੀ, ਇੱਥੇ ਖਾਕੀ ਵਰਦੀਆਂ ਵਾਲੇ ਸੀ, ਘੰਟਾ ਹੋ ਗਿਆ ਉਤਰ ਕੇ ਹਰੀਆਂ ਵਾਲੇ ਆ ਗਏ ਉਹ ਵੇ ਸਾਹਮਣੇ, ਹੁਣ ਸਵੇਰੇ ਹਰੀਆਂ ਵਾਲੇ ਇੱਥੇ ਵੀ ਹੋਣਗੇ। ਮੈਂ ਕਿਹਾ ਮੈਂ ਇਹਨਾਂ ਨੂੰ ਦੱਸਦਾ। ਕਹਿੰਦੇ ਦੱਸ ਦੇ। ਫਿਰ ਮੈਂ ਉਹਨਾਂ ਨੂੰ ਦੱਸਤਾ ਵੀ ਸੰਤ ਦੀ ਐਪ ਸੰਤ ਜੀ ਮਹਾਰਾਜ ਦੀ ਐਪਰੀਹੈਂਸ਼ਨ ਹੈ ਕਿ ਹਮਲਾ ਹੋ ਸਕਦਾ ਹੈ। He is certain, not only apprehension, rather he is certain, he is his mind is confirmed ਕਿ this is going to happen.
ਹੂੰ ਉਹ ਲਾਸਟ ਮੁਲਾਕਾਤ ਸੀ ਤੁਹਾਡੀ?
ਉਹ ਲਾਸਟ ਮੁਲਾਕਾਤ ਸੀ।
ਹੂੰ
ਉਸ ਤੋਂ ਬਾਅਦ ਫਿਰ ਮੈਨੂੰ ਮੈਂ ਕਿਹਾ ਜੀ ਜਾਵਾਂ? ਕਹਿੰਦੇ ਜਾ।
ਹੂੰ
ਤੇ ਮੈਂ ਆ ਗਿਆ। ਥੋੜ੍ਹਾ ਜਿਹਾ ਡਰ ਤਾਂ ਲੱਗਿਆ ਵੀ ਗੁੱਸੇ ਜੇ ਤਾਂ ਕਿਤੇ ਊਂ ਨਾ ਕਹਿ ਦੇਣ, ਪਰ ਨਹੀਂ, ਚੰਗੇ ਸੀ। ਕਹਿੰਦੇ ਚੰਗਾ ਉਰੇ ਆ, ਥਾਪੀ ਦੇ ਕੇ ਕਹਿੰਦੇ।
ਤੁਸੀਂ ਕਦੇ ਉਹਨਾਂ ਨਾਲ ਮਤਲਬ ਹਾਲਾਂਕਿ ਬਹੁਤ ਉਦੋਂ ਉਹਨਾਂ ਦਾ ਇੱਕ ਔਰਾ ਸੀਗਾ,
ਉਹਨਾਂ ਦਾ ਤਾਂ ਮੁਕਾਬਲਾ ਹੀ ਕੋਈ ਨਹੀਂ ਸੀ, ਸਭ ਕੁਛ।
ਫਿਰ ਫਿਰ ਤੁਸੀਂ ਕਦੇ ਜਿਹੜੀ ਤੁਹਾਡੀ ਲਾਈਨ ਪੀਸ ਵਾਲੀ ਸੀ, ਉਹਨਾਂ ਦੀ ਆਰਮਡ ਲਾਈਨ ਸੀ, ਕਦੇ ਇਹਨੂੰ ਲੈ ਕੇ ਕੋਈ ਡਿਸਕਸ਼ਨ ਹੋਈ ਕਿ ਆਪਾਂ ਪੰਜਾਬ ਕਿਸ ਤਰ੍ਹਾਂ ਜਾਂ ਸਿੱਖ ਕਿਸ ਤਰ੍ਹਾਂ ਕੋਈ ਨੈਗੋਸ਼ੀਏਸ਼ਨ ਹੋਣੀ ਚਾਹੀਦੀ ਹੈ, ਜਾਂ ਇਹ ਜੋ ਸਾਰਾ ਮਾਹੌਲ ਸੀ ਉਹ 'ਚ ਕਦੇ ਹੋਈ ਤੁਹਾਡੀ ਗੱਲ ਇਸ ਤਰ੍ਹਾਂ?
ਉਹਦੇ ਬਾਰੇ ਉਹਦੇ ਬਾਰੇ ਸਿਰਫ ਆ ਗੱਲ, ਜਿੱਦਣ ਮੈਂ ਸਰਦਾਰ ਸਾਹਿਬ ਧਾਲੀਵਾਲ ਸਾਹਿਬ, ਮੈਂ ਜਿੱਦਣ ਗਿਆ ਹੈ, ਰੋ ਪ੍ਰਸ਼ਾਦਾ ਛਕਾਇਆ, ਉਹਨਾਂ ਨੇ ਕਿਰਪਾ ਕੀਤੀ ਅਤੇ ਆਪਦੇ ਕਮਰੇ 'ਚ, ਇਹਦੇ 'ਚ ਕੀ ਸੀ ਉਹ ਨਾ, ਗੁਰੂ ਨਾਨਕ ਨਿਵਾਸ ਜਿਹੜਾ ਨਵਾਂ ਹੈ, ਜਿਹੜੇ ਨਵੇਂ ਕਮਰੇ 'ਚ ਰਹਿੰਦੇ ਸੀ ਉਹ, ਉੱਦਣ ਮੈਨੂੰ ਉਹਨਾਂ ਨੇ ਬਹੁਤੀਆਂ ਗੱਲਾਂ ਗਰਮ ਨਹੀਂ ਕੀਤੀਆਂ। ਮੈਂ ਇਕੱਲਿਆਂ ਨਾਲ ਇੱਕ ਦਿਨ ਗੱਲ ਕੀਤੀ, ਮੈਂ ਕਿਹਾ ਜੀ ਇਹ ਟਕਰਾਓ ਇਹ ਜ਼ਿਆਦਾ ਹੁੰਦਾ ਜਾਂਦਾ। ਕਹਿੰਦੇ ਨਹੀਂ, ਇਹ ਉਹਦਾ ਉਹ ਭਾਣਾ ਹੈ, ਦਸਵੇਂ ਪਾਤਸ਼ਾਹ ਨੂੰ ਮਨਜ਼ੂਰ ਹੈ। ਫਿਰ ਆਪਣੇ ਮੇਰੀ ਜੁਰਤ ਵੀ ਨਹੀਂ ਪਈ ਵੀ ਮੈਂ ਉਹਨਾਂ ਨਾਲ ਬਹੁਤੀਆਂ ਗੱਲਾਂ ਕਰਾਂ, ਮੈਂ ਕੀਤੀ ਨਹੀਂ ਜੋ ਕਹਿੰਦੇ ਸੀ ਮੈਂ। ਨਾਲੇ ਮੈਨੂੰ ਪਤਾ ਸੀ ਮੇਰੀ ਡਿਊਟੀ ਸਿਰਫ ਟਰਾਂਸਲੇਸ਼ਨ ਕਰਨ ਦੀ ਹੈ। ਉਹ ਮੈਨੂੰ ਸੱਦ ਲੈਂਦੇ ਆ, ਇੱਜ਼ਤ ਕਰਦੇ ਆ, ਚਾਹ ਛਕਾਏ ਬਿਨਾਂ ਮੁੜਨ ਨਹੀਂ ਸੀ ਦਿੰਦੇ। ਬਲਕਿ ਚੰਗੇ ਸੀ, ਕਹਿੰਦੇ ਸੀ ਜਾ ਭਾਈ ਥੱਲੇ ਛੱਡਿਆ, ਫਿਰ ਮੈਨੂੰ ਥੱਲੇ ਇੱਕ ਜਣਾ ਛੱਡ ਜਾਂਦਾ ਸੀ।
ਤੁਹਾਡੀਆਂ ਫੋਟੋਆਂ ਨੇ ਉਹਨਾਂ ਨਾਲ?
ਹੈਗੀ ਆ ਫੋਟੋ ਕਈ ਆ ਪੁਰਾਣੀ।
ਜਿਵੇਂ ਹਰਮਿੰਦਰ ਗਿੱਲ ਤਾਂ ਵੀਡੀਓ 'ਚ ਅਸੀਂ ਦੇਖਿਆ ਆਉਂਦੇ ਨੇ ਕਿ ਟਰਾਂਸਲੇਸ਼ਨ ਵੇਲੇ, ਤੁਹਾਡੀ ਨਹੀਂ ਮੈਂ ਕਦੇ ਦੇਖੀ।
ਹੋਣਾ ਤੇ ਮੇਰੇ ਟਰਾਂਸਲੇਟ ਤਾਂ ਹਰਮੰਦਰ ਸਿੰਘ ਗਿੱਲ ਵੀ ਕਰਦੇ ਹੋਣਗੇ, ਪਰ ਮੇਥੋਂ ਟਰਾਂਸਲੇਸ਼ਨ ਬਹੁਤ ਕਰਾਉਂਦੇ ਸੀ।
ਹੂੰ ਹੂੰ ਹੂੰ
ਉਹ ਸਮਝਦੇ ਸੀਗੇ।
ਚਾਰ ਜੂਨ ਨੂੰ ਕਿੱਥੇ ਤੁਸੀਂ?
ਚਾਰ ਜੂਨ, ਦੋ ਜੂਨ ਨੂੰ ਮੈਂ ਆ ਗਿਆ ਸੀਗਾ, ਮੈਂ ਗਿਆ ਤਿੰਨ ਜੂਨ ਨੂੰ ਸ਼ਾਮ ਨੂੰ, ਤਿੰਨ ਦੀ ਰਾਤ ਨੂੰ ਆਇਆ। ਚਾਰ ਨੂੰ ਮੈਂ ਇੱਕ ਨਾ ਅੱਠ ਕਮਰਿਆਂ ਦਾ ਇੱਕ ਸੈਕਟਰ ਜਿਹਾ, ਸੈਕਸ਼ਨ ਜਿਹਾ, ਜਿੱਥੇ ਸ਼੍ਰੋਮਣੀ ਕਮੇਟੀ ਦੇ ਨਾਲ ਲੱਗਦਾ ਬਗਲ 'ਚ, ਮੈਂ ਉੱਥੇ ਸੀ। ਉੱਥੇ ਕਈ ਹੋਰ ਵੀ ਲੀਡਰ ਸੀ ਅਕਾਲੀ ਦਲ ਦੇ, ਮੇਰੇ ਖਿਆਲ ਕਰਤਾਰ ਸਿੰਘ ਟੱਕਰ ਤਾਂ ਨਹੀਂ, ਜਿਹੜਾ ਉਹ ਵੈਦ ਕਰਤਾਰ ਸੋ ਸੀਗਾ, ਕਈ ਸੀਗੇ। ਇੱਕ ਗੁਰਦਾਸਪੁਰ ਜ਼ਿਲ੍ਹੇ ਦੇ ਦੋ ਤਿੰਨ ਲੀਡਰ ਸੀ, ਮਹਿੰਦਰ ਸਿੰਘ ਸਰੂਪ ਵਾਲੀ, ਇੱਕ ਜਥੇਦਾਰ ਕੇਸਰ ਸਿੰਘ ਜੋ ਮੈਂ ਯਾਦ ਜੇ ਕਰਦਾ, ਦਰਸ਼ਨ ਸਿੰਘ ਈਸਾਪੁਰ, ਇਹ ਕਈ ਸੀਗੇ, ਅਸੀਂ ਇਕੱਠੇ ਸੀ, ਨਾਲ ਨਾਲ ਕਮਰੇ ਸੀ ਸਾਡੇ।
ਮੈਂ ਕਹਿੰਦਾ ਜਦੋਂ ਅਟੈਕ ਸ਼ੁਰੂ ਹੋ ਗਿਆ, ਜਿਹੜੀ ਇਹ ਪੀਸਫੁਲ ਲੀਡਰਸ਼ਿਪ ਸੀ, ਤੁਸੀਂ ਸੀ ਜਿਹੜੇ ਸੰਤ ਲੌਂਗੋਵਾਲ ਵਾਲੀ ਜਿਹੜੀ ਧਿਰ ਸੀਗੀ, ਇਹਨੇ ਕੋਸ਼ਿਸ਼ ਨਹੀਂ ਕੀਤੀ ਸੈਂਟਰ ਨਾਲ ਉਦੋਂ ਕਰਨ ਦੀ ਕਿ ਇਹਨੂੰ ਆਪਾਂ ਰੋਕਿਆ ਜਾਵੇ?
ਹਾਂ ਹਾਂ, ਉਹ ਉੱਥੇ ਸੀ ਪਹਿਲਾਂ। ਹੂੰ ਨਹੀਂ, ਕੋਈ ਨਹੀਂ, ਕੋਈ ਸੈਂਟਰ ਕਰਨਾ ਵੀ ਨਹੀਂ ਚਾਹੁੰਦਾ ਇਹਨਾਂ ਨਾਲ, ਐਵੇਂ ਕੋਈ ਵਾਧੂ ਗੱਲਾਂ ਕਰੇ। ਮੇਰੇ ਸਾਹਮਣੇ ਕੋਈ ਗੱਲ ਨਹੀਂ ਹੋਈ। ਅਤੇ ਇਹ ਉੱਥੋਂ ਅਕਾਲ ਤਖਤ ਸਾਹਿਬ ਤੋਂ ਹੋ ਕੇ ਇੱਥੇ ਆ ਗਏ। ਇੱਕ ਤੁਹਾਨੂੰ ਕਿਤੇ ਜਾਓਗੇ ਵੇਖਿਓ, ਉੱਥੇ ਗੁਰੂ ਨਾਨਕ ਨਿਵਾਸ ਜਿਹੜਾ ਹੈ, ਜਿੱਥੇ ਸ਼੍ਰੋਮਣੀ ਕਮੇਟੀ ਦਾ ਦਫ਼ਤਰ, ਨਾਨਕ ਨਿਵਾਸ ਮੈਂ ਸ਼ਾਇਦ ਗਲਤ ਕਹਿ ਰਿਹਾ, ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਪਿਛਲੇ ਪਾਸੇ ਅਤੇ ਉੱਥੇ ਤਾਰਾ ਸਿੰਘ ਹੁੰਦੇ ਸੀ ਇੱਕ, ਉਹਨਾਂ ਦਾ ਲੰਗਰ ਸੀ, ਉਹਨੂੰ ਕਹਿੰਦੇ ਤਾਰਾ ਸੌ ਵਾਲਾ ਲੰਗਰ ਸੀ। ਉੱਥੇ ਪ੍ਰਸ਼ਾਦੇ ਬਣਦੇ ਸੀ ਜਿਹੜੇ ਗੁਰੂ ਰਾਮਦਾਸ ਸਰਾਂ ਦੇ ਅਤੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿਚਾਲੇ ਇੱਕ ਥਾਂ ਜਿਹਾ, ਮੈਨੂੰ ਨਹੀਂ ਪਤਾ ਹੁਣ ਹੈਗਾ ਕਿ ਨਹੀਂ। ਮੇਰਾ ਉਹਦੇ ਉੱਤੇ ਕਮਰਾ ਸੀ। ਉੱਥੋਂ ਫਿਰ ਅਸੀਂ ਇਕੱਠੇ ਹੋ ਗਏ, ਅਸੀਂ ਸਾਰੇ ਸੰਤ ਲੌਂਗੋਵਾਲ, ਟੌਹੜਾ ਸਾਹਿਬ, ਬੀਬੀ ਰਜਿੰਦਰ ਕੌਰ, ਬੀਬੀ ਅਮਰਜੀਤ ਕੌਰ, ਈਸਾਪੁਰ ਸਾਹਿਬ, ਗੁਰਮੀਤ ਸਿੰਘ ਚੀਮਾ ਜਿਹੜੇ ਪ ਪ ਸੀਗੇ ਸੈਕਟਰੀ ਸੀ, ਪਰ ਪ੍ਰੈਸ ਸੈਕਟਰੀ ਅਕਾਲੀ ਦਲ ਦੇ, ਅਸੀਂ ਸਾਰੇ ਜਣੇ।